ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਜਿਹੜੀ ਕੇਸਕੀ ਹੈ ਉਹਦੀ ਤੁਹਾਨੂੰ ਕਟਿੰਗ ਤੇ ਸਟਿਚਿੰਗ ਦੱਸਾਂਗੇ। ਇਹ ਆਪਾਂ ਬੱਚਿਆਂ ਦੀ, ਆਪਦੀ, ਕਈ ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਵੀ ਆਪਣੀ ਕੇਸਕੀ ਹੈ ਜਿਹੜੀ ਉਹ ਬੰਨ੍ਹਦੀਆਂ ਨੇ ਦੁਪੱਟੇ ਹੇਠੋਂ ਦੀ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਹੈਗਾ। ਤਾਂ ਇਹ ਜਿਹੜੀ ਕੇਸਕੀ ਆਪਾਂ ਆਪਣੇ ਘਰੇ ਕਿਸ ਤਰ੍ਹਾਂ ਬਣਾ ਸਕਦੇ ਹਾਂ, ਬਹੁਤ ਹੀ ਆਸਾਨ ਤਰੀਕਾ ਇਹਦਾ ਬਣਾਉਣ ਦਾ, ਆਪਾਂ ਇਹਨੂੰ ਘਰੇ ਹੀ ਬਣਾ ਸਕਦੇ ਹਾਂ। ਹੁਣ ਬੱਚਿਆਂ ਦੇ ਲਈ ਤਾਂ ਆਪਾਂ ਜੋ ਵੀ ਆਪਦਾ ਲਾਈਨਿੰਗ ਵਾਲਾ ਸੂਟ ਹੈ ਉਹਨੂੰ ਸਟਿਚ ਕਰਦੇ ਹਾਂ, ਉਹਦੇ ਵਿੱਚੋਂ ਜੋ ਵੀ ਪੀਸ ਬਚਦਾ ਹੈ ਆਪਾਂ ਉਹ ਵੀ ਤਿਆਰ ਕਰ ਸਕਦੇ ਹਾਂ, ਆਪਦੇ ਘਰ ਹੀ ਤਿਆਰ ਕਰ ਸਕਦੇ ਹਾਂ। ਆਪਾਂ ਹਰ ਇੱਕ ਦੇ ਵਿੱਚੋਂ ਲਾਈਨਿੰਗ ਹੈ ਜਿਹੜੀ ਥੋੜ੍ਹੀ ਬਹੁਤੀ ਬਚੇ ਜਾਂਦੀ ਆ, ਕਿਉਂਕਿ ਇਹਨੂੰ ਬਾਹਲਾ ਕੱਪੜਾ ਤਾਂ ਲੱਗਦਾ ਨਹੀਂ ਹੈਗਾ, ਸਿਰਫ ਦੋ ਸਿਲਾਈਆਂ ਲੱਗਣੀਆਂ ਨੇ ਇਹਦੇ ਉੱਤੇ, ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ। ਮੈਂ ਤੁਹਾਨੂੰ ਅੱਜ ਇਹਦੀ ਕਟਿੰਗ ਦੱਸਦੀ ਹਾਂ ਤੇ ਫਿਰ ਮੈਂ ਤੁਹਾਨੂੰ ਇਹਦੀ ਜਿਹੜੀ ਸਟਿਚਿੰਗ ਹੈ ਉਹ ਦੱਸੂੰਗੀ। ਤੁਸੀਂ ਇਹਨੂੰ ਕਿਸੇ ਵੀ ਵੇਸਟੇਜ ਜੋ ਆਪਣੇ ਬਚਦੀ ਹੈ ਮਲਮਲ ਜਾਂ ਕੋਈ ਆਪਣੇ ਘਰੇ ਕੋਈ ਪਰਨਾ ਜਿਹੜਾ ਆਪਣਾ ਬੇਕਾਰ ਹੋ ਜਾਂਦਾ ਉਹਦੇ ਵਿੱਚੋਂ ਵੀ ਕੱਢ ਸਕਦੇ ਹੋ। ਇਹ ਆਪਣੀ ਬਿਲਕੁਲ ਫ੍ਰੀ ਦੇ ਵਿੱਚ ਜਿਹੜੀ ਇਹ ਕੇਸਕੀ ਹੈ ਇਹ ਤਿਆਰ ਹੋ ਸਕਦੀ ਹੈਗੀ। ਇਹਨੂੰ ਤੁਸੀਂ ਆਪਦੇ ਸਿਰ ਦੇ ਹਿਸਾਬ ਨਾਲ ਵੱਡੀ ਛੋਟੀ ਵੀ ਕਰ ਸਕਦੇ ਹੋ। ਮੈਂ ਤੁਹਾਨੂੰ ਅੱਜ ਜਿਹੜੀ ਇਹ ਕੇਸਕੀ ਹੈ ਇਹ ਫੁੱਲ ਨਾਪ ਦਾ ਜਿਹੜਾ ਕੱਟ ਕੇ ਉਹ ਵਿਖਾਉਂਗੀ ਤੇ ਨਾਲੇ ਤੁਹਾਨੂੰ ਜਿਹੜੀ ਇਹਦੀ ਸਟਿਚਿੰਗ ਹੈ ਉਹ ਦੱਸੂੰਗੀ। ਆਜੋ ਆਪਾਂ ਮੈਂ ਤੁਹਾਨੂੰ ਇਹਦੀ ਲੰਬਾਈ ਚੌੜਾਈ ਜਿੰਨੀ ਕੱਟਣੀ ਹੈ ਉਹ ਦੱਸਦੀ ਹਾਂ, ਤੁਸੀਂ ਧਿਆਨ ਨਾਲ ਵੇਖਿਓ। ਹਾਂਜੀ, ਆਪਾਂ ਜਿਹੜੀ ਇਹਦੀ ਲੰਬਾਈ ਚੌੜਾਈ ਹੈ ਉਹ ਦੱਸਦੇ ਹਾਂ ਤੁਹਾਨੂੰ ਕਿੰਨੀ ਲੈਣੀ ਹੈ। ਇਹਦੀ ਲੰਬਾਈ ਹੈ ਜਿਹੜੀ ਆਪਾਂ ਉਹ ਗਿਆਰਾਂ ਇੰਚ ਲੈਣੀ ਹੈ। ਇੱਧਰ ਮੇਰੇ ਕੰਨੀ ਹੈ ਜਿਹੜੀ ਇਹਨੂੰ ਛੱਡ ਕੇ ਲੈਣੀ ਹੈ, ਆਪਾਂ ਕੰਨੀ ਛੱਡ ਦਾਂਗੇ ਗਿਆਰਾਂ ਇੰਚ ਤੇ ਨਿਸ਼ਾਨੀ ਲਾਉਣੀ ਹੈ। ਇਧਰੋਂ ਜਿਹੜੀ ਇਹਦੀ ਚੌੜਾਈ ਹੈ ਉਹ ਨੌ ਇੰਚ ਲੈਣੀ ਹੈ ਆਪਾਂ ਨੇ। ਤੇ ਜਿਹੜਾ ਇਹ ਕੱਪੜਾ ਹੈ ਜੀ, ਇਹ ਆਪਾਂ ਨੇ ਡਬਲ ਫੋਲਡ ਕਰਕੇ ਕੱਪੜਾ ਲੈਣਾ। ਇਹ ਪਟਕੀ ਹੈ ਜਿਹੜੀ ਹਮੇਸ਼ਾ ਇਹ ਦੂਹਰੇ ਕੱਪੜੇ ਦੀ ਬਣਦੀ ਹੈ, ਕਿਉਂਕਿ ਜਿਹੜਾ ਇਹ ਆਪਣੀ ਮਲਮਲ ਹੁੰਦੀ ਹੈ ਪਤਲੀ ਹੁੰਦੀ ਹੈ। ਦੂਹਰਾ ਕੱਪੜੇ ਦੀ ਜਦੋਂ ਆਪਾਂ ਬਣਾਉਂਦੇ ਇਹਦੀ ਸਪੋਰਟ ਬਣੀ ਰਹਿੰਦੀ ਹੈ, ਛੇਤੀ ਫਟਦੀ ਨਹੀਂ। ਇਹ ਮੈਂ ਇਸ ਤਰ੍ਹਾਂ ਜਿਹੜਾ ਕੱਪੜਾ ਹੈ ਡਬਲ ਫੋਲਡ ਕਰਕੇ ਲੈਤਾ ਹੈਗਾ। ਤੇ ਹੁਣ ਆਪਾਂ ਇਹਦਾ ਜਿਹੜਾ ਚੌਰਸ ਪੀਸ ਹੈ ਉਹ ਬਣਾ ਲਾਂਗੇ ਇਸ ਤਰ੍ਹਾਂ ਵੀ ਆਪਾਂ ਇੱਧਰ ਨੂੰ ਨੌ ਲਾ ਕੇ ਤੇ ਇਸ ਸਾਈਡ ਗਿਆਰਾਂ ਲਾ ਕੇ ਇਸ ਤਰ੍ਹਾਂ ਜਿਹੜਾ ਆਪਾਂ ਨੇ ਇਹ ਪੀਸ ਹੈ ਇਹਦੀ ਕਟਿੰਗ ਕਰ ਦਿੰਦੇ ਆ। ਲੰਬਾਈ ਇਹਦੀ ਗਿਆਰਾਂ ਹੈ, ਚੌੜਾਈ ਹੈ ਜਿਹੜੀ ਇਹਦੀ ਇਹ ਨੌ ਇੰਚ। ਇਹ ਦੇਖੋ, ਇਹ ਪਾਰਟ ਹੈ ਜਿਹੜਾ ਇਹ ਆਪਣੇ ਸਿਰ ਵਾਲਾ ਪਾਰਟ ਹੈ ਜਿਹੜਾ ਆਪਣੇ ਸਿਰ ਦੇ ਉੱਪਰ ਆਉਂਦਾ। ਇਸ ਤਰ੍ਹਾਂ ਫਿਰ ਇਹਨੂੰ ਆਪਾਂ ਜਿਹੜੀ ਇਹਦੀ ਆ ਕੰਨੀ ਰੱਖੀ ਸੀ ਇਹਨੂੰ ਆਪਾਂ ਉਤਾਰ ਦਾਂਗੇ। ਆਪਾਂ ਕੰਨੀ ਐਕਸਟਰਾ ਰੱਖੀ ਸੀ ਨੌ ਇੰਚ ਤੋਂ।
ਹੁਣ ਆਪਾਂ ਇਹਨੂੰ ਇੱਕ ਵਾਰ ਆਪਦੇ ਕਿੰਨੀ ਨੂੰ ਹੋਰ ਫੋਲਡ ਕਰ ਲਾਂਗੇ ਇਸ ਤਰ੍ਹਾਂ। ਇੱਕ ਵਾਰ ਆਪਾਂ ਇਹਨੂੰ ਦੁਬਾਰੇ ਫੋਲਡ ਕਰਕੇ ਹੁਣ ਆਪਾਂ ਇਹਦੇ ਜਿਹੜੇ ਗਲਾਈਆਂ ਨੇ ਉਹ ਪਾਵਾਂਗੇ। ਇੱਧਰ ਜਿਹੜਾ ਬੰਦ ਪਾਸਾ ਹੈ ਇਹ ਇੱਧਰ ਹੈ, ਜਿਹੜਾ ਖੁੱਲਾ ਪਾਸਾ ਹੈ ਇੱਧਰ ਆਪਾਂ ਨੇ ਜਿਹੜੀ ਆਪਣੀਆਂ ਗਲਾਈਆਂ ਨੇ ਉਹ ਪਾਉਣੀਆਂ ਨੇ। ਸਾਰਿਆਂ ਤੋਂ ਪਹਿਲਾਂ ਆਪਾਂ ਨੇ ਜਿਹੜਾ ਇਹਦਾ ਅੱਧ ਕਰ ਲੈਣਾ। ਆਪਣੀ ਇਹ ਗਿਆਰਾਂ ਇੰਚ ਤੀ, ਗਿਆਰਾਂ ਇੰਚ ਦਾ ਅੱਧ ਸਾਢੇ ਪੰਜ ਇੰਚ। ਇਸ ਤਰ੍ਹਾਂ ਆਪਾਂ ਆ ਦੇਖੋ ਇਹਦਾ ਅੱਧ ਕਰ ਲਿਆ। ਹੁਣ ਆਪਾਂ ਜਿਹੜੀ ਇਹ ਆਪਣੀ ਪਟਕੀ ਸੀਗੀ ਇਹਦੀ ਇਹਦਾ ਆਪਾਂ ਨੇ ਅੱਧ ਕਰਨਾ ਹੈ। ਇਧਰੋਂ ਤਾਂ ਆਪਾਂ ਨੇ ਲੈਣੀ ਹੈ ਇਹ ਤਿੰਨ ਇੰਚ, ਇਧਰੋਂ ਆਪਾਂ ਤਿੰਨ ਇੰਚ ਲੈਣੀ ਹੈ ਤੇ ਇਧਰੋਂ ਵੀ ਆਪਾਂ ਨੇ ਤਿੰਨ ਇੰਚ ਲੈਣੀ ਹੈ ਇਹ। ਹੁਣ ਆਪਾਂ ਜਿਹੜਾ ਤਾਂ ਇਹਦੀ ਆਪਾਂ ਕਿਸੇ ਵੀ ਸਾਈਡ ਗੋਲਾਈ ਦੇ ਸਕਦੇ ਹਾਂ। ਇੱਕ ਸਾਈਡ ਆਪਾਂ ਇਹਦੇ ਗੋਲਾਈ ਦੇਵਾਂਗੇ ਤੇ ਇੱਕ ਸਾਈਡ ਆਪਾਂ ਬਿਲਕੁਲ ਥੋੜਾ ਜਿਹਾ ਇਹਨੂੰ ਕਰਵ ਵਾਂਗੂ ਇਸ ਤਰ੍ਹਾਂ, ਇਹ ਇਸ ਤਰ੍ਹਾਂ ਇੱਕ ਜਿਹੜੇ ਦਾ ਆਪਣੀ ਪਿਛਲੀ ਸਾਈਡ ਆਊਗੀ ਜਿੱਥੇ ਆਪਣੇ ਤਣੀਆਂ ਇਹਨੂੰ ਲੱਗਣਗੀਆਂ, ਉਧਰੋਂ ਤਾਂ ਆਪਾਂ ਨੇ ਇਹਨੂੰ ਇਸ ਤਰ੍ਹਾਂ ਥੋੜੀ ਜੀ ਇਸ ਤਰ੍ਹਾਂ ਇਹਨੂੰ ਉਹਦੇ ਨੇ। ਇਸ ਸਾਈਡ ਜਿਹੜਾ ਆਪਣਾ ਇਹ ਸਿਰ ਵਾਲਾ ਸਾਈਡ ਹੈਗਾ, ਇੱਥੋਂ ਆਪਾਂ ਇਹਨੂੰ ਪੂਰੀ ਗੋਲਾਈ ਦੇਣੀ ਆ। ਜਿਸ ਤਰ੍ਹਾਂ ਆਪਣਾ ਇਹ ਡੇਢ ਇੰਚ ਇੱਧਰ ਹੈ ਤੇ ਡੇਢ ਇੰਚ ਇੱਧਰ ਆ। ਦੇਖੋ ਆਪਾਂ ਉਰੋਂ ਤੇ ਨਿਸ਼ਾਨੀ ਲਾ ਕੇ ਇਸ ਤਰ੍ਹਾਂ ਦੇਖੋ ਆਪਾਂ ਜਿਹੜਾ ਇਹ ਸਿਰ ਵਾਲਾ ਸਾਈਡ ਹੈ, ਇਸ ਸਾਈਡ ਆਪਾਂ ਨੇ ਗੋਲਾਈ ਦੇਣੀ ਹੈ ਤੇ ਆਪਣੀ ਜਿਹੜੀ ਪਿਛਲੀ ਸਾਈਡ ਹੈ ਇੱਥੋਂ ਆਪਾਂ ਇਧਰੋਂ ਤਿੰਨ ਇੰਚ ਰੱਖ ਕੇ ਇਹਨੂੰ ਆਪਾਂ ਇਹਨੂੰ ਮਿਲਾ ਦਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੀ ਜਿਹੜੀ ਕਟਿੰਗ ਹੈ ਉਹ ਕਰ ਦਾਂਗੇ। ਆ ਦੇਖੋ ਇਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਬਸ ਇੱਥੋਂ ਆਪਾਂ ਇਹਦੀ ਜਿਹੜੀ ਗੋਲਾਈ ਹੈ ਇਹ ਸਟਾਰਟ ਕਰ ਦਾਂਗੇ। ਦੇਖੋ ਜਿਹੜਾ ਆਪਣਾ ਇਹ ਸਿਰਾ ਵਾਲਾ ਪਾਰਟ ਹੈ, ਦੇਖੋ ਇਹ ਬਣ ਕੇ ਰੈਡੀ ਹੋ ਗਿਆ। ਇਸ ਤਰ੍ਹਾਂ ਇਹਦੀ ਜਿਹੜੀ ਸ਼ੇਪ ਹੈ ਉਹ ਇਸ ਤਰ੍ਹਾਂ ਆਊਗੀ।
ਹੁਣ ਆਪਾਂ ਜਿਹੜਾ ਇਸ ਦੇ ਆਲੇ ਦੁਆਲੇ ਆਪਾਂ ਨੇ ਪੱਟੀ ਲਾਉਣੀ ਹੈ ਤੇ ਉਹ ਆਪਾਂ ਪੱਟੀ ਲਾਵਾਂਗੇ, ਉਹਦੇ ਵਿੱਚ ਹੀ ਜਿਹੜੀਆਂ ਆਪਣੀਆਂ ਪਿਛਲੀਆਂ ਤਣੀਆਂ ਨੇਗੀਆਂ ਉਹ ਵੀ ਉਹਦੇ ਵਿੱਚ ਹੀ ਆ ਜਾਣਗੀਆਂ। ਇਹਦੇ ਲਈ ਪਹਿਲਾਂ ਆਪਾਂ ਨੇ ਜਿਹੜੀ ਇਹਦੇ ਆਲੇ ਦੁਆਲੇ ਪੱਟੀ ਲਾਉਣੀ ਹੈ ਉਹ ਕਿੰਨੇ ਇੰਚ ਦੀ ਲਾਉਣੀ ਹੈ, ਉਹ ਜਿਹੜੀ ਆਪਾਂ ਪੱਟੀ ਹੈ ਉਹ ਆਪਾਂ ਇਸ ਤਰ੍ਹਾਂ ਇਹਦੀ ਸਾਰੀ ਜਿੰਨੀ ਇਹ ਗੋਲਾਈ ਹੈ ਇਹਨੂੰ ਆਪਾਂ ਇੰਚੀ ਟੇਪ ਦੇ ਨਾਲ ਮਿਣ ਲਾਂਗੇ, ਤਾਂ ਕਿ ਜਿਹੜੀ ਆਪਣੀ ਪੱਟੀ ਹੈ ਉਹ ਵੱਡੀ ਛੋਟੀ ਨਾ ਹੋਵੇ ਵੀ ਕਿੰਨੀ ਆਊਗੀ। ਇਸ ਤਰ੍ਹਾਂ ਉਰੋਂ ਇੰਚੀ ਟੇਪ ਸ਼ੁਰੂ ਕਰਕੇ ਆਪਾਂ ਇਹਨੂੰ ਆਪਣੇ ਇੰਚੀ ਟੇਪ ਨੂੰ ਇਹਦੇ ਨਾਲ ਨਾਲ ਹੈ ਜਿਹੜਾ ਬਿਲਕੁਲ ਇਹਦੇ ਨਾਲ ਨਾਲ ਘੁਮਾ ਦਾਂਗੇ ਇਸ ਤਰ੍ਹਾਂ। ਇਹ ਦੇਖੋ, ਇਹ ਜਿਹੜੀ ਆਪਣੀ ਸਾਢੇ ਅਠਾਈ ਇੰਚ ਆ ਰਹੀ ਹੈਗੀ, ਜਿਹੜੀ ਇਹਦੀ ਪੂਰੀ ਗੋਲਾਈ ਹੈ ਇਹ ਸਾਢੇ ਅਠਾਈ ਇੰਚ ਆ ਰਹੀ ਹੈ। ਉਸ ਤੋਂ ਬਾਅਦ ਜਿੰਨੀਆਂ ਆਪਾਂ ਨੇ ਜਿਹੜੇ ਤਣੀਆਂ ਨੇਗੀਆਂ ਉਹ ਲੰਬੀਆਂ ਲਾਉਣੀਆਂ ਨੇ, ਉਹ ਆਪਾਂ ਇਹਦੇ ਵਿੱਚ ਪਲੱਸ ਕਰ ਦਾਂਗੇ। ਸਾਢੇ ਅਠਾਈ ਇੰਚ ਤਾਂ ਇਹਨੂੰ ਕਵਰ ਕਰੂਗੀ ਪੱਟੀ। ਹੁਣ ਜਿਸ ਤਰ੍ਹਾਂ ਆਪਾਂ ਪਿੱਛੇ ਜਿਹੜੀ ਗੱਠ ਦੇਣ ਨੂੰ ਅਗਰ ਆਪਾਂ ਸੱਤ ਸੱਤ ਇੰਚ ਦੀਆਂ ਜਾਂ ਅੱਠ ਅੱਠ ਇੰਚ ਦੀਆਂ ਤਣੀਆਂ ਰੱਖਣੀਆਂ ਨੇ, ਆਪਾਂ ਉਹ ਇਹਦੇ ਵਿੱਚ ਅੱਠ ਅੱਠ ਸੋਲਾਂ ਪਲੱਸ ਕਰ ਦਾਂਗੇ। ਜਿੰਨਾ ਆਪਣਾ ਇਹ ਸਾਰਾ ਆਇਆ ਉਹਦੇ ਵਿੱਚ ਆਪਾਂ ਅੱਠ ਅੱਠ ਸੋਲਾਂ ਪਲੱਸ ਕਰਕੇ ਓਨੀ ਲੰਬਾਈ ਦੀ ਪੱਟੀ ਹੈ ਜਿਹੜੀ ਆਪਾਂ ਉਹ ਕੱਟਾਂਗੇ ਹੁਣ। ਹਾਂਜੀ, ਹੁਣ ਆਪਾਂ ਜਿਹੜੀ ਉਹਦੇ ਆਲੇ ਦੁਆਲੇ ਪੱਟੀ ਲਾ ਕੇ ਲੈ ਕੇ ਆਉਣੀ ਹੈ, ਹੁਣ ਆਪਾਂ ਉਹਦੀ ਕਟਿੰਗ ਕਰਾਂਗੇ। ਉਹਦੇ ਲਈ ਆਪਾਂ ਨੂੰ ਛੇ ਇੰਚ ਦੂਹਰਾ ਕੱਪੜਾ ਇਸ ਤਰ੍ਹਾਂ ਜਿਹੜਾ ਕੱਪੜਾ ਇਹ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਜਿਹੜੀ ਇਹ ਕੱਪੜੇ ਦੀ ਇਹ ਵਾਲੀ ਚੌੜਾਈ ਹੈ ਇਹ ਛੇ ਇੰਚ ਹੋਣੀ ਚਾਹੀਦੀ ਹੈ ਤੇ ਜਿਹੜੀ ਇਹਦੀ ਲੰਬਾਈ ਹੈ ਉਹ ਜਿੰਨੀ ਆਪਣੀ ਇੰਚੀ ਟੇਪ ਨਾਲ ਮਿਣੀ ਸੀ ਆਪਾਂ ਨੇ ਗੋਲਾਈ, ਉਹਦੇ ਵਿੱਚ ਜਿੰਨੀਆਂ ਵੀ ਆਪਾਂ ਤਣੀਆਂ ਵੱਡੀਆਂ ਛੋਟੀਆਂ ਲਾਉਣੀਆਂ ਉਨੀਆਂ ਆਪਾਂ ਡਬਲ ਤਣੀਆਂ ਦੋ ਦੀ ਲੰਬਾਈ ਹੈ ਜਿਹੜੀ ਉਹ ਐਡ ਕਰ ਦਾਂਗੇ। ਮੈਂ ਇਹ ਜਿਹੜਾ ਕੱਪੜਾ ਹੈ ਛੇ ਇੰਚ ਲਾਹ ਲਿਆ ਤੇ ਇਸ ਤਰ੍ਹਾਂ ਲੰਬਾ ਜਿਹੜਾ ਮੈਂ ਇਹ ਬਿਆਲੀ ਇੰਚ ਕੱਪੜਾ ਲਿਆ ਹੈਗਾ। ਇਹ ਇਹਨੂੰ ਦੂਹਰਾ ਆਪਾਂ ਇਸ ਤਰ੍ਹਾਂ ਇਹ ਕੱਪੜੇ ਨੂੰ ਹੈ ਜਿਹੜਾ ਆਪਾਂ ਦੁਬਾਰਾ ਫੇਰ ਫੋਲਡ ਕਰ ਦਾਂਗੇ। ਜਿਹੜੀ ਇਹਦੀ ਲੰਬਾਈ ਸੀ ਆਪਾਂ ਨੇ ਲਈ ਉਹਨੂੰ ਆਪਾਂ ਇਸ ਤਰ੍ਹਾਂ ਦੁਬਾਰਾ ਫੋਲਡ ਕਰਕੇ ਹੁਣ ਆਪਾਂ ਇਹਦੇ ਉੱਪਰ ਜਿਹੜੇ ਇਸ ਦੇ ਜਿਹੜੇ ਨਿਸ਼ਾਨ ਨੇ ਉਹ ਵੀ ਇਹ ਖੁੱਲ੍ਹੀ ਸਾਈਡ ਲੱਗਣਗੇ। ਜਿਹੜੀ ਆਹ ਆਪਣੀ ਬੰਦ ਪਾਸਾ ਹੈ ਇਹ ਆਪਣੇ ਆਲੇ ਦੁਆਲੇ ਆਊਗਾ, ਆਪਾਂ ਨੂੰ ਕੋਈ ਲੇੜ ਮਾਰਨ ਦੀ ਲੋੜ ਨਹੀਂ ਹੈਗੀ। ਇਹਦੇ ਜਿਹੜਾ ਆਹ ਪਾਸਾ ਹੈਗਾ ਇੱਥੇ ਆਪਾਂ ਇਹਦੇ ਨਿਸ਼ਾਨੀਆਂ ਲਾਵਾਂਗੇ। ਹੁਣ ਇਹਦੀ ਨਿਸ਼ਾਨੀ ਹੈ ਜਿਹੜੀ ਉਹ ਆਪਾਂ ਨੇ ਕਿਸ ਤਰ੍ਹਾਂ ਲਾਉਣੀ ਹੈ। ਹੁਣ ਜਦੋਂ ਆਪਾਂ ਨੇ ਉਹ ਉਹਦੀ ਜਿਹੜੀ ਆਪਣੀ ਇਹਦੀ ਆਹ ਚੀਜ਼ ਦੀ ਸਾਰੀ ਗੋਲਾਈ ਮਿਣੀ ਤੀ ਸਾਢੇ ਅਠਾਈ ਇੰਚ ਆਈ ਤੀ, ਆਪਾਂ ਅਠਾਈ ਮੰਨ ਕੇ ਚੱਲਦੇ ਹਾਂ। ਅਠਾਈ ਦਾ ਅੱਧ ਹੁੰਦਾ ਚੌਦਾਂ ਇੰਚ। ਆਪਾਂ ਜਿਹੜਾ ਇਹ ਕੱਪੜਾ ਹੈ ਆਪਣਾ ਇਹਨੂੰ ਦੂਹਰਾ ਕਰਿਆ ਹੋਇਆ ਤਾਂ ਆਪਾਂ ਇਹਦੇ ਚੌਦਾਂ ਇੰਚ ਤੇ ਨਿਸ਼ਾਨੀ ਲਾਵਾਂਗੇ ਇਸ ਤਰ੍ਹਾਂ, ਇਹ ਚੌਦਾਂ ਇੰਚ ਤੇ। ਚੌਦਾਂ ਇੰਚ ਤੇ ਨਿਸ਼ਾਨੀ ਲਾ ਕੇ ਤੇ ਜਿਹੜਾ ਆਪਣਾ ਆਹ ਕੱਪੜਾ ਹੈ, ਇਹ ਆਪਣਾ ਤਣੀਆਂ ਲਈ ਬਚ ਗਿਆ, ਜਿਹੜਾ ਇਹ ਵਾਲਾ ਕੱਪੜਾ ਹੈ। ਹੁਣ ਆਪਾਂ ਇੱਥੋਂ ਜਿਹੜੀ ਤਣੀ ਹੈ ਉਹਦੀ ਆਪਾਂ ਜਿਹੜੀ ਚੌੜਾਈ ਹੈਗੀ ਆਪਾਂ ਉਹ ਡੇਢ ਇੰਚ ਰੱਖਾਂਗੇ, ਤਾਂ ਕਿ ਜਿਹੜੀ ਆਪਣੀ ਤਣੀ ਹੈਗੀ ਉਹ ਵਧੀਆ ਥੋੜ੍ਹੀ ਜਿਹੀ ਖੁੱਲ੍ਹੀ ਬਣ ਸਕੇ। ਨਹੀਂ ਇਹ ਜਿਹੜੀ ਮਲਮਲ ਦਾ ਕੱਪੜਾ ਹੈ, ਇਹ ਜੇ ਆਪਾਂ ਨਾ ਥੋੜ੍ਹੀ ਜਿਹੀ ਘੱਟ ਫੋਲਡ ਕਰਦੇ ਹਾਂ ਫਿਰ ਉਹ ਪਤਲੀ ਜਿਹੀ ਰਹਿ ਜਾਂਦੀ ਹੈ। ਇੱਥੋਂ ਆਪਾਂ ਡੇਢ ਇੰਚ ਤੇ ਆਪਾਂ ਨੇ ਆਹ ਹੈ ਜਿਹੜਾ ਇਹ ਆਪਾਂ ਨੇ ਉਹਦੇ ਆਪਣੇ ਹਿਸਾਬ ਨਾਲ ਜਿੰਨੀ ਉਹਦੀ ਆਈ ਸੀ ਉਹਦਾ ਅੱਧ ਕਰਕੇ ਚੌਦਾਂ ਇੰਚ ਕੱਪੜਾ ਲਿਆ, ਚੌਦਾਂ ਇੰਚ। ਹੁਣ ਆਪਾਂ ਜਿਹੜੀ ਆਪਣੀ ਇਹ ਤਣੀ ਹੈ ਜੀ, ਇਹਨੂੰ ਬਿਲਕੁਲ ਸਿੱਧਾ ਡੇਢ ਇੰਚ ਤੁਸੀਂ ਉਰੋਂ ਨਿਸ਼ਾਨੀ ਲਾ ਲਓ ਇਹਦੀ। ਇਹ ਨਿਸ਼ਾਨੀ ਲਾ ਕੇ ਤੁਸੀਂ ਉਰੋਂ ਡੇਢ ਇੰਚ ਛੱਡ ਕੇ ਜਿੰਨੀ ਆਪਾਂ ਨੇ ਇਹ ਚੌੜੀ ਆ ਉਨੀ ਆਪਾਂ ਨੇ ਇੱਧਰ ਡੇਢ ਇੰਚ ਤੋਂ ਜਿਹੜੀ ਇਹਦੀ ਗਲਾਈ ਹੈ ਉਹ ਗਲਾਈ ਇਹਦੀ ਡੇਢ ਇੰਚ ਤੋਂ ਗਲਾਈ ਦੇਣੀ ਆਪਾਂ ਨੇ ਇਸ ਤਰ੍ਹਾਂ। ਹਾਂਜੀ, ਆਪਾਂ ਉਰੋਂ ਇਹਦੀ ਇਸ ਤਰ੍ਹਾਂ ਇਹਦੀ ਗਲਾਈ ਹੈ ਜਿਹੜੀ ਉਹ ਦੇ ਦਾਂਗੇ। ਆਹ ਦੇਖੋ, ਇਸ ਤਰ੍ਹਾਂ ਇਹਦੀ ਆਪਾਂ ਗਲਾਈ ਦੇ ਕੇ ਇਹਦੀ ਕਟਿੰਗ ਕਰ ਦਾਂਗੇ। ਇਹ ਜਿਹੜੀ ਗਲਾਈ ਹੁੰਦੀ ਹੈ ਜੀ, ਜਿਸ ਤਰ੍ਹਾਂ ਆਪਾਂ ਨੇ ਡੇਢ ਇੰਚ ਇਧਰੋਂ ਤਣੀ ਦਾ ਛੱਡਤਾ, ਬਾਕੀ ਜਿਹੜਾ ਆਪਣਾ ਇਹ ਕੱਪੜਾ ਬਚਿਆ ਹੈਗਾ ਸਾਢੇ ਚਾਰ ਇੰਚ, ਤੇ ਤੁਸੀਂ ਸਾਢੇ ਚਾਰ ਇੰਚ ਹੀ ਇੱਧਰ ਨੂੰ ਲਾ ਸਕਦੇ ਹੋ। ਇਹ ਜਿਹੜੀ ਹਮੇਸ਼ਾ ਗਲਾਈ ਹੁੰਦੀ ਹੈ ਇਹ ਚੌਰਸ ਉਨਾ ਹੀ ਉੱਧਰ ਨੂੰ ਹੁੰਦਾ ਤੇ ਉਨਾ ਹੀ ਉੱਧਰ ਨੂੰ ਆਪਾਂ ਫੇਰ ਗਲਾਈ ਦਿੰਦੇ ਹਾਂ। ਬਸ ਇਸ ਤਰ੍ਹਾਂ ਇਹਦੀ ਤੁਸੀਂ ਜਿਹੜੀ ਗਲਾਈ ਹੈ ਉਰੇ ਨੂੰ ਮਿਲਾ ਦੇਣੀ ਹੈ। ਆਹ ਦੇਖੋ, ਇਹਦੀ ਹੁਣ ਆਪਾਂ ਜਿਹੜੀ ਕਟਿੰਗ ਹੈ ਉਹ ਕਰ ਦਾਂਗੇ। ਦੇਖੋ ਜੀ, ਇਸ ਤਰ੍ਹਾਂ ਜਿਹੜੀ ਇਹਦੀ ਕਟਿੰਗ ਹੈ ਇਹ ਸਾਰੀ ਜਿਹੜੀ ਹੋਊਗੀ। ਆਪਾਂ ਹੁਣ ਇਹਦੀ ਜਿਹੜੀ ਸਟਿਚਿੰਗ ਹੈ ਤੁਹਾਨੂੰ ਉਹ ਦੱਸਾਂਗੇ ਵੀ ਕਿਸ ਤਰ੍ਹਾਂ ਇਹਦੀ ਸਟਿਚਿੰਗ ਕਰਨੀ ਹੈਗੀ। ਇਹਦੀ ਸਟਿਚਿੰਗ ਦੇ ਲਈ ਸਾਰਿਆਂ ਨੂੰ ਪਹਿਲਾਂ ਜਿਹੜੀ ਆਪਾਂ ਇਹ ਚੀਜ਼ ਹੈ ਜਿਹੜੀ ਕਟਿੰਗ ਕਰੀ ਤੀ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਨੇ ਇਹਦੇ ਸੈਂਟਰ ਦੇ ਵਿੱਚ ਉਰੇ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਨੇ ਕੱਟ ਲਾ ਲੈਣਾ ਹੈਗਾ ਇਸ ਤਰ੍ਹਾਂ। ਤੇ ਪਹਿਲਾਂ ਆਪਾਂ ਜਿਹੜੀ ਇਹਦੀ ਇਹ ਵਾਲੀ ਇਹ ਆਪਣੀ ਡਬਲ ਹੈ, ਇਸ ਤਰ੍ਹਾਂ ਡਬਲ ਹੈ ਇਹ। ਇਹਨੂੰ ਆਪਾਂ ਨੇ ਇਹਦੀ ਸਿਲਾਈ ਮਾਰ ਕੇ ਸਾਰਿਆਂ ਨੂੰ ਪਹਿਲਾਂ ਆਪਾਂ ਇਹਦੀ ਇਸ ਤਰ੍ਹਾਂ ਸਿਲਾਈ ਮਾਰ ਦਾਂਗੇ। ਹਾਂਜੀ, ਇਹਦੀ ਇਹ ਸਿਲਾਈ ਮਾਰ ਕੇ ਇਹਨੂੰ ਆਪਾਂ ਇਸ ਤਰ੍ਹਾਂ ਖੋਲ ਕੇ ਇਹਨੂੰ ਇਸ ਤਰ੍ਹਾਂ ਜਿਹੜੀ ਆਪਾਂ ਇਹ ਜਿਹੜੀ ਆਪਣੀ ਸਿਲਾਈ ਹੈ ਇਹ ਆਪਣੀ ਗੁੰਮ ਹੋ ਜੂਗੀ, ਅੰਦਰ ਚਲੀ ਜਾਊਗੀ ਇਸ ਤਰ੍ਹਾਂ ਇਹ ਹੋ ਜੂ। ਹੁਣ ਆਪਾਂ ਜਿਹੜੀ ਆਪਾਂ ਨੇ ਆਪਣੀ ਇਹ ਵਾਲੀ ਪੱਟੀ ਦੀ ਕਟਿੰਗ ਕਰੀ ਤੀ, ਇਹਦਾ ਵੀ ਆਪਾਂ ਉਸ ਤਰ੍ਹਾਂ ਹੀ ਸੈਂਟਰ ਕਰਕੇ ਦੇਖੋ ਇਸ ਤਰ੍ਹਾਂ ਸੈਂਟਰ ਕਰਕੇ ਆਪਾਂ ਉਰੇ ਜਿਹੜਾ ਇਹਦਾ ਕੱਟ ਹੈ ਇਹ ਲਾ ਲੈਣਾ। ਹੁਣ ਆਪਾਂ ਇਹਨੂੰ ਜਿਹੜੀ ਆਪਣੀ ਇਹ ਚੀਜ਼ ਹੈਗੀ ਸਿਰ ਵਾਲੀ ਕੱਟੀ ਸੀ, ਇਹਨੂੰ ਆਪਾਂ ਨੀਚੇ ਰੱਖ ਕੇ ਜਿਹੜੀ ਆਪਾਂ ਨੇ ਪੱਟੀ ਲਾਉਣੀ ਹੈ ਇਹਨੂੰ ਆਪਾਂ ਉੱਪਰਲੀ ਸਾਈਡ ਤੋਂ ਲਾ ਕੇ ਲੈ ਕੇ ਆਵਾਂਗੇ। ਇਸ ਤਰ੍ਹਾਂ ਜਿਹੜਾ ਇਹ ਇਹਦਾ ਟੱਕ ਹੈ ਤੇ ਇਹਦਾ ਟੱਕ, ਇਹਨਾਂ ਨੂੰ ਆਪਾਂ ਦੋਨਾਂ ਨੂੰ ਆਪਸ ਦੇ ਵਿੱਚ ਇਸ ਤਰ੍ਹਾਂ ਟੱਕ ਦੇ ਉੱਪਰ ਟੱਕ ਰੱਖ ਕੇ ਆਪਾਂ ਪਹਿਲਾਂ ਅੱਧੀ ਇੱਧਰ ਨੂੰ ਸਿਲਾਈ ਲਾ ਕੇ ਲੈ ਕੇ ਆਵਾਂਗੇ, ਫਿਰ ਉੱਧਰ ਨੂੰ ਲੈ ਕੇ ਆਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸੈਂਟਰ ਤੋਂ ਇੱਧਰਲੀ ਸਿਉਣ ਹੈ ਜਿਹੜੀ ਉਹ ਕੰਪਲੀਟ ਕਰ ਲਈ। ਇਸੇ ਤਰ੍ਹਾਂ ਹੀ ਆਪਾਂ ਸੈਂਟਰ ਤੋਂ ਜਿਹੜੀ ਇਸ ਸਾਈਡ ਦੀ ਸਿਉਣ ਹੈ ਉਹ ਵੀ ਆਪਾਂ ਕੰਪਲੀਟ ਕਰ ਲਾਂਗੇ। ਇਹਨੂੰ ਤੁਸੀਂ ਸਿਲਾਈ ਨੂੰ ਜਿਹੜੀ ਸਾਰੀ ਨੂੰ ਹੈ ਡਬਲ ਕਰ ਦਿਓ ਤਾਂ ਕਿ ਜਿਹੜਾ ਇਹਦਾ ਪੱਕਾ ਕੰਮ ਹੋ ਜੇ ਉੱਧਰ। ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਜਿਹੜੀ ਆਪਣੀ ਇਹ ਪਟਕੀ ਹੈ ਇਹਦੀ ਇਸ ਤਰ੍ਹਾਂ ਜਿਹੜੀ ਇਹਦੀ ਸ਼ੇਪ ਹੈ ਉਹ ਆ ਗਈ। ਹੁਣ ਆਪਾਂ ਨੇ ਜੀ ਜਿਹੜੀ ਆਪਣੀਆਂ ਇਹ ਵਾਲੀਆਂ ਤਣੀਆਂ ਨੇਗੀਆਂ, ਇਹ ਜਿਸ ਤਰ੍ਹਾਂ ਆਪਾਂ ਉਰੋਂ ਇਹਦੀ ਸਿਲਾਈ ਮਾਰ ਕੇ ਲੈ ਕੇ ਆਏ ਆ, ਆ ਦੇਖੋ ਜਿਹੜੀ ਇਹਦੀ ਇਹ ਸਿਲਾਈ ਮਾਰ ਕੇ ਲੈ ਕੇ ਆਏ ਆ ਆਪਾਂ ਇਹਨੂੰ ਇਸ ਤਰ੍ਹਾਂ, ਕਿਉਂ ਆਪਣੇ ਦੋਨੇ ਪਾਸੇ ਨੀਚੇ ਤਾਂ ਕੰਨੀ ਆ ਗਈ, ਜਿੰਨੀ ਜਿੰਨੀ ਆਪਾਂ ਨੇ ਇਹ ਸਿਲਾਈ ਮਾਰੀ ਹੈ ਆਪਾਂ ਉਨੀ ਉਨੀ ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਇਧਰੋਂ ਵੀ ਫੋਲਡ ਕਰ ਲਿਓ ਤੁਸੀਂ ਤੇ ਇਧਰੋਂ ਵੀ ਫੋਲਡ ਕਰ ਲਿਓ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਜਿਹੜੀ ਇਹਦੀ ਸਿਲਾਈ ਹੈ ਉਹ ਉਰੋਂ ਧਰ ਕੇ ਆਪਾਂ ਇੱਧਰ ਨੂੰ ਲਾ ਦਾਂਗੇ। ਹਾਂਜੀ, ਆਹ ਦੇਖੋ ਜਿਹੜੀ ਮੈਂ ਪਟਕੀ ਬਣਾਈ ਸੀ ਮੈਂ ਆਪਣੇ ਸਿਰ ਦੇ ਉੱਤੇ ਪਹਿਨਣੀ ਹੈ, ਜਿਹੜੀ ਇਹਦੀ ਫਾਈਨਲ ਲੁੱਕ ਹੈ ਬਹੁਤ ਸੋਹਣੀ ਆਈ ਹੈ, ਬਹੁਤ ਫਿੱਟ ਆਈ ਹੈ। ਇਹ ਪੱਕੇ ਨਾਪ ਦੀ ਪਟਕੀ ਸੀਗੀ ਜਿਹੜੀ ਮੈਂ ਇਹ ਅੱਜ ਤਿਆਰ ਕਰਕੇ ਤੁਹਾਨੂੰ ਦਿਖਾਈ ਆ। ਦੇਖੋ ਮੈਂ ਆਪਣੇ ਸਿਰ ਦੇ ਉੱਪਰ ਬੰਨੀ ਹੈ, ਬਿਲਕੁਲ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਉਹ ਨਹੀਂ ਹੋਈ ਹੈਗੀ, ਬਿਲਕੁਲ ਐਨ ਪੂਰੀ ਉਰੋਂ ਸਾਫ਼, ਕਿਸੇ ਪਾਸੋਂ ਇਹ ਜਿਹੜੀ ਪਟਕੀ ਹੈ ਇਹ ਫੁੱਲਦੀ ਨਹੀਂ। ਤੁਹਾਨੂੰ ਮੇਰੀ ਅੱਜ ਦੀ ਜਿਹੜੀ ਇਹ ਵੀਡੀਓ ਹੈ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ।
ਤੇ ਵੀਡੀਓ ਨੂੰ ਸਾਰੀ ਨੂੰ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।